ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜੋ ਕਿ ਨਵਾਂ ਵਿਵਾਦ ਸ਼ੁਰੂ ਕੀਤਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਜਿਹੜੇ ਕਿ ਬੁੱਚੜ ਬਿਆੰਤੇ ਨਾਲ ਵੀ ਫੋਨ ਤੇ ਗੱਲ ਹੁੰਦੀ ਸੀ। ਉਹ ਕਮਲਿਓ, ਉਹ ਉਦੋਂ ਦੀ ਉਮਰ ਕਿੰਨੀ ਸੀ? ਉੱਨੀ ਸੌ ਪਚਾਨਵੇਂ ਦੇ ਵਿੱਚ ਉਹਦਾ ਕਤਲ ਹੋ ਜਾਂਦਾ, ਉੱਨੀ ਸੌ ਪਚਾਨਵੇਂ 'ਚ ਉਹਦਾ ਕਤਲ ਹੋ ਜਾਂਦਾ, ਉਹਦੀ ਉਮਰ ਕਿੰਨੀ ਸੀ? ਉਹ ਕਿਉਂ ਝੂਠ ਬੋਲਣ ਲੱਗੇ ਵਾ? ਅਕਾਲ ਤਖਤ ਦਾ ਜਥੇਦਾਰ ਹੋਵੇ, ਉਹ ਅਖੰਡ ਪਾਠ ਦੀਆਂ ਡਿਊਟੀਆਂ ਲਿਖਣ ਨੂੰ ਰੱਖਿਆ ਵੀ ਅਖੰਡ ਪਾਠ ਦੀਆਂ ਡਿਊਟੀਆਂ ਲਿਖੀ ਜਾਵੇ, ਲੰਗਰ ਦੇ ਭਾਂਡੇ ਮਾਂਜੀ ਜਾਵੇ। ਉਹ ਤੁਸੀਂ ਕਹਿੰਦੇ ਰਾਜ ਲੈਣਾ, ਉਹ ਤੁਹਾਡੇ ਸੈਂਤੀ ਸੌ ਮਾਮਲੇ ਆ। ਆ ਕਿਸਾਨਾਂ ਨੂੰ ਕਿੰਨੇ ਚਿਰ ਚਿਰ ਤਰਲੇ ਕਰਦੇ ਆ, ਹੋ ਗਏ, ਸਰਕਾਰ ਗੱਲ ਸੁਣਨ ਨੂੰ ਤਿਆਰ ਨਹੀਂ। ਉਹ ਜੇ ਤੁਹਾਡੇ ਜਥੇਦਾਰ ਦੇ ਨਾਲ ਚੀਫ ਮਿਨਿਸਟਰ ਗੱਲ ਕਰਦਾ, ਦੇਸ਼ ਦਾ ਗ੍ਰਹਿ ਮੰਤਰੀ ਜਾਂ ਅਹਿਮਦ ਸ਼ਾਹ ਗੱਲ ਕਰਦਾ, ਤੁਹਾਨੂੰ ਫਖਰ ਹੋਣਾ ਚਾਹੀਦਾ। ਹਾਂ, ਜਥੇਦਾਰ ਨੇ ਉਹਨਾਂ ਨਾਲ ਗੱਲ ਕਰਕੇ ਤੁਹਾਡਾ ਕੋਈ ਨੁਕਸਾਨ ਕੀਤਾ ਹੋਵੇ? ਸਿਰਫ ਤੇ ਸਿਰਫ ਤੁਸੀਂ ਫੈਸਲਾ ਲਿਆ ਵੀ ਕਮਲ ਕੁੱਟਣਾ। ਦੇਖੋ, ਸ਼ਿਵ ਸੈਨਾ ਜਿਹੜੀ ਕਿ ਸਿੱਖਾਂ ਦੀ ਦੁਸ਼ਮਣ ਆ, ਕਿੰਨਾ ਸਿੱਖਾਂ ਦੇ ਖਿਲਾਫ ਬਕਵਾਸ ਕਰਦੀ ਆ, ਇਸ ਬਾਦਲ ਨੇ ਉਹਦੇ ਨਾਲ ਰਲ ਕੇ ਸਰਕਾਰ ਬਣਾਈ ਕਿ ਨਹੀਂ ਬਣਾਈ? ਉਹ ਕਮਲਿਓ, ਕਿਉਂ ਨਹੀਂ ਬੋਲਦੇ ਉੱਤੇ ਕਿ ਉਹ ਆ ਸੌਦਾ ਸਾਧ ਦੇ ਨਾਲ ਜਾ ਕੇ ਵੋਟਾਂ ਲੈਣ ਵਾਸਤੇ ਮਲੂਕੇ ਹੋਣੀ ਗਏ ਨਹੀਂ? ਕਿਉਂ ਨਹੀਂ ਬੋਲਦੇ? ਸਿਰਫ ਤੇ ਸਿਰਫ ਤੁਸੀਂ ਹਰਪ੍ਰੀਤ ਸਿੰਘ ਨੂੰ ਬਦਨਾਮ ਕਰਨਾ ਚਾਹੁੰਦੇ ਆ। ਇਦਾਂ ਬਦਨਾਮ ਨਹੀਂ ਹੋਣਾ। ਕਦੀ ਤੁਸੀਂ ਉਹਦੀ ਕੋਈ ਵੀਡੀਓ ਕਰਦੇ ਆ, ਕਦੀ ਤੁਸੀਂ ਕੋਈ ਵੀਡੀਓ ਕਰਦੇ ਆ। ਸਿੱਖੋ, ਥੋੜ੍ਹਾ ਜਿਹਾ ਜਾਗੋ। ਤੁਸੀਂ ਗੱਲਾਂ ਬੜ ਬੜੀਆਂ ਕਰਦੇ ਆ ਜੀ, ਅਸੀਂ ਉੱਥੇ ਤੱਕ ਕਰਦੇ ਸੀ, ਸਾਡੇ ਅਕਾਲੀ ਫੂਲਾ ਸਿੰਘ ਸੀ, ਜੇ ਸੀ ਬਾਹ ਸੀ। ਹੁਣ ਉਹ ਤੁਹਾਤੋਂ ਇੱਕ ਉਹ ਬਾਦਲ ਪਰਿਵਾਰ ਨਹੀਂ ਸਾਂਭ ਹੁੰਦਾ। ਅਕਾਲ ਤਖਤ ਤੋਂ ਐਡਾ ਵਧੀਆ ਫੈਸਲਾ ਆ ਗਿਆ, ਤੁਹਾਤੋਂ ਲਾਗੂ ਨਹੀਂ ਕਰਾ ਹੁੰਦਾ। ਉਹ ਕਦੀ ਉਹ ਚੋਣਾਂ ਕਰਦੇ ਛਿੱਤਰ ਫਿਰ ਉਹਨਾਂ ਨਾਲ ਜਾ ਕੇ। ਉਹ ਸਿੰਘੋ, ਉਹ ਤੁਸੀਂ ਐਡਾ ਐਡਾ ਸੰਘਰਸ਼ ਲੜ ਲਿਆ, ਹੁਣ ਤੁਸੀਂ ਕਿੱਥੇ ਗਏ? ਉਹ ਤਕੜੇ ਹੋਵੋ ਜਰਾ ਕੁ। ਇਹ ਜਿਹੜਾ ਜਿੰਨਾ ਚਿਰ ਤੁਸੀਂ ਇਹਨੂੰ ਪਰੇ ਨਹੀਂ ਕਰਦੇ, ਤੁਹਾਡੀ ਕਿਸੇ ਨੇ ਗੱਲ ਨਹੀਂ ਸੁਣੀ। ਚਾਲੀ ਸਾਲ ਤੋਂ ਇਹ ਤੁਹਾਡੇ ਇਹ ਤੁਹਾਨੂੰ ਖਾਣ ਤੇ ਲੱਗਾ ਆ। ਇਹ ਕਿਸੇ ਨਾ ਕਿਸੇ ਤਰੀਕੇ ਨਾਲ ਨਵੇਂ ਤਰੀਕੇ। ਦੇਖੋ, ਹਰਪ੍ਰੀਤ ਸਿੰਘ ਨੂੰ ਪਹਿਲਾਂ, ਯਾਨੀ ਹਰਪ੍ਰੀਤ ਸਿੰਘ ਨੂੰ ਪੰਦਰਾਂ ਦਿਨ ਲਈ ਸਸਪੈਂਡ ਕੀਤਾ, ਬਾਅਦ ਵਿੱਚ ਹੁਣ ਇੱਕ ਮਹੀਨੇ ਲਈ। ਉਹਦਾ ਡਰ ਆ, ਕਿਉਂਕਿ ਜਦੋਂ ਉਹ ਕੋਈ ਬਿਆਨ ਦੇਤਾ ਉਦੋਂ ਸਾਰੇ ਪਰਦੇ ਖੁੱਲ ਜਾਣੇ ਆ। ਬਿਲਕੁਲ ਇਹ ਗਲਤ ਗੱਲ ਆ। JathedarHarpreetSingh ਦੇ ਬੜੇ ਵਧੀਆ ਕੰਮ ਕੀਤੇ ਆ। ਉਹਦਾ ਜਥੇਦਾਰ ਹੋਵੇ ਇਦਾਂ ਦਾ ਜਥੇਦਾਰ ਕੀ ਗਿਆਨੀ ਗੁਰਬਚਨ ਸਿੰਘ ਆ ਕੂਹਣੀ ਲੈ ਕੇ ਸੌਣੇ ਵਾਲਾ ਹੋਵੇ? ਜਥੇਦਾਰ ਧਾਰਮਿਕ ਤੌਰ ਤੇ ਸੁਚੇਤ ਹੋਵੇ, ਰਾਜਨੀਤਿਕ ਤੌਰ ਤੇ ਸੁਚੇਤ ਹੋਵੇ, ਇਤਿਹਾਸਕ ਤੌਰ ਤੇ ਜਾਣਦਾ ਹੋਵੇ। ਤੁਸੀਂ ਤੁਸੀਂ ਤੁਹਾਨੂੰ ਜਥੇਦਾਰ ਇਹ ਚਾਹੀਦਾ ਜਿਹੜਾ ਬਾਦਲ ਦੀਆਂ ਚੱਪਲਾਂ ਝਾੜੇ। ਹੁਣ ਉਹ ਕੰਮ ਨਹੀਂ ਚੱਲਣਾ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਬੇਨਤੀ ਕਰਦੇ ਹਾਂ ਬੜੇ ਵਿਸ਼ਾਲ ਦਿਲ ਦੇ ਨਾਲ, ਕੌਮ ਇਸ ਲਈ ਵਾਦ ਵਿਵਾਦਾਂ ਵਿੱਚ ਫਸੀ ਹੋਈ ਆ, ਇਹਨੂੰ ਕੱਢਣ ਵਾਸਤੇ ਤੁਸੀਂ ਤਕੜੇ ਹੋਵੋ। ਜੇ ਤੁਸੀਂ ਇੱਥੇ ਢਿਲਾਈ ਕਰ ਗਏ, ਤੁਹਾਨੂੰ ਪਤਾ ਵਾ ਪਹਿਲੇ ਜਥੇਦਾਰਾਂ ਦਾ ਕੀ ਹਾਲ ਹੋਇਆ ਸੀ। ਇਹ ਕੌਮ ਫਿਰ ਕਿਸੇ ਨੂੰ ਬਖਸ਼ਦੀ ਨਹੀਂ। ਮੈਂ ਬਾਰ-ਬਾਰ ਕਹਿੰਦਾ ਹੁੰਨਾ, ਉਹ ਵੱਡੇ ਅਹੁਦਿਆਂ ਤੇ ਜਾਣ ਤੋਂ ਪਹਿਲਾਂ ਸੋਚ ਲਿਆ ਕਰੋ। ਸਾਨੂੰ ਚਾਅ ਚੜਿਆ ਵਾ ਛੇਤੀ ਨਾਲ ਸਾਡੇ ਗਲ 'ਚ ਵੱਡੇ ਅਹੁਦੇ ਸਰੋਪਾ ਪੈ ਜਾਏ, ਤੇ ਬਾਅਦ ਵਿੱਚ ਅਸੀਂ ਕਰਦੇ ਕੀ ਆ, ਢਿਲਾਈਆਂ ਦਿਖਾਲਦੇ ਆ। ਕਹਿੰਦਾ ਮੋਟਾ ਨਾਂ ਰਖਾ ਕੇ ਗਲ ਔਗਣ ਧਾਰਾ। ਤਕੜੇ ਹੋਵੋ, ਪੰਜ ਸਿੰਘ ਸਾਹਿਬਾਂ ਦੀ ਇਕੱਠੇ ਹੋ ਕੇ ਮੀਟਿੰਗ ਕਰਾਓ, ਜੋ ਪੰਜ ਸਿੰਘ ਸਾਹਿਬ ਤੁਹਾਨੂੰ ਫੈਸਲਾ ਸੁਣਾਉਣਗੇ ਉਹ ਤੇ ਪਹਿਰਾ ਦੇਵੋ। ਆਹ ਜਿਹੜੇ ਬਾਹਰ ਸ਼ਰਾਰਤਾਂ ਕਰ ਰਹੇ ਆ, ਕਦੀ ਕੋਈ ਵੀਡੀਓ ਕੱਢ ਦਿੰਦੀ ਆ, ਕੋਈ ਕੋਈ ਵੀਡੀਓ ਕੱਢ ਦਿੰਦੀ ਆ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਬੇਨਤੀ ਆ, ਤੁਸੀਂ ਬੇਪਰਵਾਹ ਰਹੋ, ਖੁੱਲ੍ਹ ਕੇ ਵਿਸ਼ਾਲ ਨਾਲ ਬੋਲੋ, ਇਹਨਾਂ ਚਵਲਾਂ ਤੋਂ ਡਰਨ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।